ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ ਅਲਾਈਟ ਕੰਪਨੀ ਵਾਲਿਆਂ ਨੇ, ELITE GENETICS ਵਾਲਿਆਂ ਨੇ ਆਪਣੇ ਪੰਜਾਬ ਵਿੱਚ ਬੁੱਲ ਨਵੇਂ ਲੈ ਕੇ ਆਂਦੇ ਆ ਉਹਨਾਂ ਨੇ 9 ਬੁੱਲ, ਠੀਕ ਆ ਜੀ। ਸੋ ਉਹਨਾਂ ਬੁੱਲਾਂ, ਜਿਹੜੇ ਵੀ ਬੁੱਲ ਆਪਾਂ ਨੂੰ ਇਹ ਆਏ ਆ, ਸ਼ੋਅ ਹੋਏ ਆ, ਠੀਕ ਆ ਜੀ, ਉਹਨਾਂ ਬੁੱਲਾਂ ਦਾ ਤੁਹਾਨੂੰ ਆਪਾਂ ਦੱਸਾਂਗੇ ਨਾਂ, ਉਹਨਾਂ ਦਾ ਪ੍ਰਾਈਸ, ਠੀਕ ਆ ਜੀ, ਤੇ ਉਹਨਾਂ ਸਾਰਿਆਂ ਦਾ ਸਕੋਰ। ਤਕਰੀਬਨ ਸਾਰਿਆਂ ਬੁੱਲਾਂ ਦਾ ਸਕੋਰ 3000 ਤੋਂ ਪਲੱਸ TPI score ਆ ਰਿਹਾ ਵਾ, ਠੀਕ ਆ ਜੀ। ਸੋ ਇਹਨਾਂ ਦੇ ਲਿਮਟਿਡ ਸੀਮਨ ਨੇ ਅਵੇਲੇਬਲ ਇਹਨਾਂ ਕੋਲ, ਇੱਕ ਦੋ ਦਿਨਾਂ ਤੱਕ ਅਵੇਲੇਬਲ ਹੋ ਜਾਣੇ ਆ ਇਹਨਾਂ ਕੋਲੇ। ਤੇ ਇਹਨਾਂ ਦਾ ਤੁਹਾਨੂੰ ਮੈਂ ਜੋ ਮੋਬਾਈਲ ਨੰਬਰ ਹੋਊਗਾ, ਉਹ ਤੁਹਾਨੂੰ ਮੈਂ ਸਕਰੀਨ ਤੇ ਸ਼ੇਅਰ ਕਰ ਦੂੰਗਾ। ਤੁਸੀਂ ਇਹਨਾਂ ਨਾਲ ਫੋਨ ਤੇ ਕੰਟੈਕਟ ਕਰਕੇ ਆਪਦਾ ਜੋ ਸੀਮਨ ਤੁਸੀਂ ਪਸੰਦ ਕਰੋਗੇ, ਜੋ ਮੈਂ ਤੁਹਾਨੂੰ ਅੱਗੇ ਦੱਸੂੰਗਾ ਸੀਮਨ, ਜੋ ਤੁਸੀਂ ਉਹਨਾਂ ਚੋਂ ਸੀਮਨ ਪਸੰਦ ਕਰੋਗੇ, ਤੁਸੀਂ ਉਹਨਾਂ ਨਾਲ ਫੋਨ ਤੇ ਬੁੱਕ ਕਰਵਾ ਸਕਦੇ ਆ, ਠੀਕ ਆ ਜੀ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਇਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ, ਠੀਕ ਆ ਜੀ। ਸੋ ਸਭ ਤੋਂ ਪਹਿਲਾਂ ਤੁਸੀਂ ਦੇਖ ਰਹੇ ਆ ਬੁੱਲ ਦੀ ਲਿਸਟ। ਸਭ ਤੋਂ ਪਹਿਲੇ ਨੰਬਰ ਤੇ ਬੁੱਲ ਇਹਨਾਂ ਨੇ ਲਾਂਚ ਕੀਤਾ ਸੈਟੇਲਾਈਟ, ਜਿਸ ਦਾ ਕਿ ਕਨਵੈਨਸ਼ਨਲ ਸੀਮਨ ਦਾ ਪ੍ਰਾਈਸ ਹੈਗਾ 1300 ਤੇ ਸੈਕਸਡ ਦਾ ਹੈਗਾ ਜੀ 5150 ਰੁਪਈਆ। ਦੂਸਰੇ ਨੰਬਰ ਤੇ ਹੈਗਾ ਹੁਡਸਨ, 1350 ਰੁਪਈਆ ਕਨਵੈਨਸ਼ਨਲ ਦਾ ਪ੍ਰਾਈਸ ਆ ਤੇ 5500 ਰੁਪਈਆ ਸੈਕਸਡ ਦਾ ਹੋ ਗਿਆ। ਹੈਪਨ ਦਾ 2800 ਰੁਪਈਆ ਕਨਵੈਨਸ਼ਨਲ ਦਾ ਹੈਗਾ, ਸੈਕਸਡ ਦਾ ਇਸ ਦਾ ਪ੍ਰਾਈਸ ਹੈ ਨਹੀਂਗਾ ਤੇ ਮਤਲਬ ਕਿ ਸੈਕਸਡ ਸੀਮਨ ਅਵੇਲੇਬਲ ਹੈ ਨਹੀਂਗਾ। ਇਸ ਤੋਂ ਅੱਗੇ ਹੋ ਗਿਆ ਹੈਵਿਟੋਲ, 1700 ਰੁਪਈਆ ਕਨਵੈਨਸ਼ਨਲ ਦਾ, 7500 ਸੈਕਸਡ ਦਾ ਹੋ ਗਿਆ ਪ੍ਰਾਈਸ। ਹੰਟਰ ਹੋ ਗਿਆ, ਜਿਸ ਦਾ 1350 ਤੇ 5200 ਰੁਪਈਆ ਪ੍ਰਾਈਸ ਆ। ਪਰਾਡਾ ਹੋ ਗਿਆ ਬੁੱਲ ਦਾ ਨਾਂ, 1400 ਰੁਪਈਆ ਤੇ 5800 ਰੁਪਈਆ ਪ੍ਰਾਈਸ ਆ। ਇਸ ਤੋਂ ਅੱਗੇ ਹੈਰਲ ਪੀ ਰੈੱਡ ਹੋ ਗਿਆ, 1300 ਰੁਪਈਆ ਤੇ 5200 ਰੁਪਈਆ ਪ੍ਰਾਈਸ ਆ। ਬਲੈਕ ਜੈਕ ਪੀ ਹੋ ਗਿਆ, 1250 ਤੇ 5700। ਤੇ ਲਾਸਟ ਤੇ ਬੁੱਲ ਹੈਗਾ ਜੀ ਕੁਆਲਿਟੀ, ਜਿਸ ਦਾ ਹੈਗਾ ਪ੍ਰਾਈਸ 1700 ਰੁਪਈਆ ਤੇ 6000 ਰੁਪਈਆ, ਠੀਕ ਆ ਜੀ। ਇਹ ਇਹਨਾਂ ਦੇ ਲਿਸਟ ਆ ਪ੍ਰਾਈਸ ਦੀ ਸੀਮਨ ਦੀ। ਹੁਣ ਜੇ ਆਪਾਂ ਸਭ ਤੋਂ ਪਹਿਲਾਂ ਸੈਟਲਾਈਟ ਬੁੱਲ ਦੀ ਗੱਲ ਕਰੀਏ, ਸੈਟਲਾਈਟ ਬੁੱਲ ਦਾ ਜੋ ਆਪਾਂ ਤੁਹਾਨੂੰ ਮੇਨ ਮੇਨ ਦੱਸਾਂਗੇ, TPI score ਦੱਸਾਂਗੇ ਤੇ ਮਿਲਕ ਦੱਸ ਦਿਆਂਗੇ ਤੇ ਡੇਟ ਆਫ ਬਰਥ, ਠੀਕ ਆ ਜੀ। ਜੇ ਹੁਣ ਆਪਾਂ ਸਾਰੇ ਅੰਕੜੇ ਇਕੱਲੇ ਇਕੱਲੇ ਦੱਸਣ ਲੱਗ ਪਏ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਬਣ ਜੂਗੀ। ਜੇ ਆਪਾਂ ਇਸ ਬੁੱਲ ਦਾ TPI score ਦੀ ਗੱਲ ਕਰੀਏ ਤਾਂ 3301 TPI score ਆ ਰਿਹਾ, ਠੀਕ ਆ ਜੀ। 2024 ਦਾ ਇਸ ਦਾ ਡੇਟ ਆਫ ਬਰਥ ਆ, 3 ਤਰੀਕ ਪਹਿਲਾ ਮਹੀਨਾ 2024। ਸਾਰੇ ਨਵੇਂ ਬੁੱਲ ਆ, ਠੀਕ ਆ ਜੀ। ਇਹ ਜਿਸ ਦਾ ਨਾਂ ਹੈਗਾ ਸੈਟਲਾਈਟ। ਤੁਸੀਂ ਅੰਕੜੇ ਪੌਜ਼ ਕਰਕੇ ਵੀ ਸਾਰੇ ਦੇਖ ਸਕਦੇ ਆ ਇਕੱਲੇ ਇਕੱਲੇ, ਜੇ ਤੁਸੀਂ ਚੈੱਕ ਕਰਨੇ ਆ, ਠੀਕ ਆ ਜੀ। ਸੋ ਤੁਸੀਂ ਦੇਖ ਸਕਦੇ ਆ A2 A2 milk ਆ, 3301 TPI score ਆ ਸੈਟਲਾਈਟ ਬੁੱਲ ਦਾ। ਇਸ ਤੋਂ ਅੱਗੇ ਹੋ ਗਿਆ ਹੁਡਸਨ ਬੁੱਲ, ਜਿਸ ਦਾ ਹੈਗਾ 3167 TPI score ਤੇ 2020 ਇਸ ਦਾ ਡੇਟ ਆਫ ਬਰਥ ਆ, ਠੀਕ ਆ ਜੀ। ਤੇ DPR, HCR, CCR ਜਿੰਨੇ ਵੀ ਇਸ ਦੇ ਅੰਕੜੇ ਤੁਸੀਂ ਸਾਰੇ ਚੈੱਕ ਕਰ ਸਕਦੇ ਆ। A2 A2 milk ਆ ਇਸ ਬੁੱਲ ਦਾ ਵੀ, ਹੁਡਸਨ ਬੁੱਲ, ਠੀਕ ਆ ਜੀ। ਇਹਨਾਂ ਦਾ ਮਿਲਕ ਰਿਕਾਰਡ ਵੀ ਲਿਖਿਆ ਹੋਇਆ ਇਹਨਾਂ ਦਾ, ਤੁਸੀਂ ਚੈੱਕ ਕਰ ਸਕਦੇ 15939, ਮਟਰਨਲ ਗ੍ਰੈਂਡ ਗ੍ਰੈਂਡ ਡੈਮ ਦਾ, ਠੀਕ ਆ ਜੀ। ਸੋ ਇਸ ਤੋਂ ਅੱਗੇ ਬੁੱਲ ਹੈਗਾ ਜੀ ਇਹਨਾਂ ਦਾ ਹੈਰਲ ਪੀ ਰੈੱਡ, ਜਿਹਨੂੰ ਆਪਾਂ ਹਾਇਰ ਸ਼ਾਇਰ ਵੀ ਕਹਿ ਸਕਦੇ ਹਾਂ, ਠੀਕ ਹੈ ਜੀ। ਸੋ ਇਸ ਦਾ ਹੈਗਾ TPI score 2878, ਜਿਸ ਤਰ੍ਹਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਆ। ਸਾਰੇ ਬੁੱਲ ਪੂਰੇ ਟੌਪ ਦੇ ਨੇ। 16,084 ਮਿਲਕ ਰਿਕਾਰਡ ਆ ਰਿਹਾ, ਮੈਟਰਨਲ ਗ੍ਰੈਂਡ ਆਉਂਦਾ ਸੀ ਦਾ, ਠੀਕ ਆ ਜੀ। BB ਕਾਪਾ ਕੈਜ਼ੀਨ ਆ ਤੇ ਅਡਰ ਦਾ ਬਹੁਤ ਵਧੀਆ ਸਟਰੋਂਗ ਬੁੱਲ ਆ। ਤੁਸੀਂ ਸਾਰੇ ਥੱਲੇ ਲਿਨਰ ਟ੍ਰੇਟਸ ਚੈੱਕ ਕਰ ਸਕਦੇ ਆ, ਕਿਸੇ ਪੱਖੋਂ ਵੀ ਕੋਈ ਵੀ ਖਾਮੀ ਨਹੀਂ ਆ ਰਹੀ ਇਸ ਬੁੱਲ ਦੀ, ਹੈਰਲ ਪੀ ਰੈੱਡ। ਇਸ ਤੋਂ ਅੱਗੇ ਹੋ ਗਿਆ ਜੀ ਕੁਆਲਿਟੀ ਬੁੱਲ, ਜਿਸ ਦਾ ਕਿ TPI score ਹੈਗਾ 3134, ਠੀਕ ਹੈ ਜੀ। ਤੇ ਡੇਟ ਆਫ ਬਰਥ ਹੈਗਾ 31/5/2020 ਤੇ DPR, HCR, CCR ਸਾਰੇ ਇਹਨਾਂ ਦੇ ਜਿੰਨੇ ਵੀ ਨੇ, ਸਾਰੇ ਸਕੋਰ ਬਹੁਤ ਜ਼ਿਆਦਾ ਪੋਜ਼ੀਟਿਵ ਵਿੱਚ ਨੇ। ਕੁਆਲਿਟੀ ਬੁੱਲ 3134 TPI। ਇਸ ਤੋਂ ਅੱਗੇ ਹੋ ਗਿਆ ਜੀ ਪਰਾਡਾ, ਜਿਸ ਦਾ ਹੈਗਾ 3108 TPI score, date of birth ਹੈਗਾ 20/12/2020। ਸੋ ਤੁਸੀਂ ਇਸ ਦੇ ਵੀ ਅੰਕੜੇ ਦੇਖ ਸਕਦੇ ਆ। A2 A2 milk ਇਸ ਦਾ ਵੀ, DPR, HCR, CCR ਇਸ ਦਾ ਵੀ ਬਹੁਤ ਜ਼ਿਆਦਾ ਪਲੱਸ ਵਿੱਚ ਆ। ਥੱਲੇ ਤੁਸੀਂ ਲੇਵੇ ਦਾ ਸਕੋਰ ਤੇ ਪੈਰਾਂ ਦਾ ਸਕੋਰ ਤਕਰੀਬਨ ਦੇਖ ਸਕਦੇ ਆ, ਜੋ ਥੱਲੇ ਲਿਨਰ ਚਾਰਟ ਆ, ਸਾਰੇ ਸਕੋਰ ਇਸ ਦੇ ਬਹੁਤ ਪੋਜ਼ੀਟਿਵ ਵਿੱਚ ਆ ਰਹੇ ਨੇ। Have it all ਆ ਗਿਆ ਇਸ ਤੋਂ ਅੱਗੇ ਬੁੱਲ, ਜਿਸ ਦਾ ਹੈਗਾ TPI score 2733। ਸੋ ਤੁਸੀਂ ਇਸ ਦਾ ਵੀ ਦੇਖ ਸਕਦੇ ਹੋ, 2019 ਡੇਟ ਆਫ ਬਰਥ ਆ, BB ਕਾਪਾ ਕੈਜ਼ਿਨ, A1 A2 ਇਸ ਦਾ ਮਿਲਕ ਆ, ਬੀਟਾ ਕੈਜ਼ਿਨ, ਠੀਕ ਆ ਜੀ। ਹੰਟਰ ਹੋ ਗਿਆ ਬੁੱਲ, ਜਿਸ ਦਾ TPI 3056 ਹੋ ਗਿਆ, 2022 ਡੇਟ ਆਫ ਬਰਥ ਇਸ ਦਾ, ਤੇ ਤੁਸੀਂ ਇਸ ਦੇ ਵੀ ਅੰਕੜੇ ਦੇਖ ਸਕਦੇ ਹੋ ਬੁੱਲ ਦੇ, ਠੀਕ ਆ ਜੀ। ਇਸ ਤੋਂ ਅੱਗੇ ਹੋ ਗਿਆ ਬਲੈਕ ਜੈਕ ਪੀ ਬੁੱਲ, ਜਿਸ ਦਾ ਕਿ TPI score ਹੈਗਾ ਜੀ 3151, A2 A2 milk ਇਸ ਦਾ ਵੀ, 2023 ਡੇਟ ਆਫ ਬਰਥ ਆ, 10 ਤਰੀਕ ਦੂਜਾ ਮਹੀਨਾ 2023। ਇਸ ਦਾ ਵੀ ਸਕੋਰ ਕਾਫੀ ਜ਼ਿਆਦਾ ਪੋਜ਼ੀਟਿਵ ਵਿੱਚ ਆ ਰਿਹਾ, ਤੁਸੀਂ ਥੱਲੇ ਲਿਨਰ ਟ੍ਰੇਟ ਵਿੱਚ ਦੇਖ ਵੀ ਸਕਦੇ ਆ, ਠੀਕ ਆ ਜੀ। ਸੋ ਇਸ ਤੋਂ ਅੱਗੇ ਬੁੱਲ ਹੋ ਗਿਆ ਜੀ ਹੈਪਨ, ਜਿਸ ਦਾ ਕਿ TPI score ਹੈਗਾ 2626। ਸੋ ਕਾਫੀ ਵਧੀਆ ਕੁਆਲਿਟੀ ਆ ਰਹੀ ਹੈ ਇਸ ਬੁੱਲ ਦੀ ਵੀ, A2 A2 milk ਆ, ਤੁਸੀਂ ਫੋਟੋ ਵੀ ਉੱਪਰ ਦੇਖ ਸਕਦੇ ਹੋ ਬੁੱਲ ਦੀ, ਠੀਕ ਆ ਜੀ। ਸੋ ਇਹ ਸੀ ਇਹਨਾਂ ਦੇ 9 ਬੁੱਲ ਜੋ ਇਹਨਾਂ ਨੇ ਲਾਂਚ ਕੀਤੇ ਆ ਨਵੇਂ ਇਹਨਾਂ ਨੇ, ਠੀਕ ਆ ਜੀ, ਜੋ ਕਿ ਆਪਾਂ ਨੂੰ ਅਵੇਲੇਬਲ ਹੋ ਜਾਣੇ ਆ ELITE GENETICS ਵਾਲਿਆਂ ਨੇ, ਜੋ ਕਿ ਆਪਾਂ ਨੂੰ ਅਵੇਲੇਬਲ ਇੱਕ ਦੋ ਦਿਨਾਂ ਤੱਕ ਹੋ ਜਾਣੇ ਆ। ਇਹਨਾਂ ਕੋਲ ਲਿਮਟਿਡ ਸਟਾਕ ਆ ਸੀਮਨਸ ਦਾ। ਜੇ ਤੁਸੀਂ ਇਹਨਾਂ ਚੋਂ ਕੋਈ ਵੀ ਬੁੱਲ ਦਾ ਸੀਮਨ ਸਿਲੈਕਟ ਕਰਦੇ ਆ, ਤਾਂ ਇਹਨਾਂ ਨਾਲ ਤੁਰੰਤ ਕਾਲ ਕਰਕੇ ਆਪਣਾ ਸੀਮਨ ਬੁੱਕ ਕਰਵਾ ਸਕਦੇ ਆ, ਠੀਕ ਆ ਜੀ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।